मेरा देवर लगते हो।
आपको कैसे पता चला?
मेरे को दूसरा कोई पता लगा है, रिकॉर्डिंग करके भेजे थे, फिर मेरा पास भेजे, फिर पता लगा। कल फोन लगाए थे उनका मोबाइल पर, फिर मोबाइल बंद आ रहा था उनका।
कहाँ के रहने वाले थे ये?
हम लोग बहराइच के रहने वाले, यूपी के।
वो जो साथ में लड़की है, उसका पता है कौन है वो?
नहीं पता है सर, क्या पता कहाँ के कहाँ के नहीं, मेरे को।
शादीशुदा था?
वो शुदा शादी वाली थी, मेरा देवर कुंवारा था अभी।
उम्र कितनी थी उसकी?
उसका 25 साल के है।
नाम क्या उसका?
संदीप तिवारी।
क्या
कहाँ रहते कहाँ है यहाँ?
ये लांबापेट चौक पर कहीं लिए थे कमरा, मेरे को नहीं पता।
हुशियारपुर में ही?
हाँ जी, मेरे को नहीं पता, उधर जलंधर में लिए थे।
काम क्या करता है?
ये फैक्ट्री में काम करते हैं सर ये।
ਸਰ, ਦੋ ਡੈੱਡ ਬੋਡੀਜ਼ ਰਿਕਵਰ ਹੋਈਆਂ ਨੇ ਇਹ ਚੌਹਾਲ ਪਿੰਡ ਤੋਂ, ਕੀ ਪੂਰਾ ਮੈਟਰ ਹੈ ਜੀ ਇਹ?
ਬੇਸਿਕਲੀ ਸਾਨੂੰ ਐਸਐਚਓ ਸਦਰ ਦੇ ਕੋਲ ਇਨਫੋਰਮੇਸ਼ਨ ਆਈ ਸੀ 11 ਵਜੇ ਦੇ ਕਰੀਬ ਵੀ ਦੋ ਡੈੱਡ ਬੋਡੀਜ਼ ਹੈਗੀਆਂ ਲੜਕਾ ਲੜਕੀ ਦੀਆਂ, ਜਿਹੜੇ ਚੌਹਾਲ ਖੱਡ ਦੇ ਵਿੱਚ ਹੈਗੀਆਂ, ਉਹਨਾਂ ਨੇ ਸੁਸਾਈਡ ਕੀਤਾ ਹੋਇਆ ਹੈ। ਔਰ ਉਹਦੇ ਫਰੈਂਡ ਹੀ ਉਹਨੂੰ ਲੱਭਦੇ ਹੋਏ, ਬੇਸਿਕਲੀ ਇਹ ਦੋਨੋਂ ਜਲੰਧਰ ਰਹਿੰਦੇ ਆ, ਅਮਨ ਨਗਰ ਹੈਗਾ ਜਿੱਥੇ ਲੜਕਾ ਰਹਿੰਦਾ, ਜੋ ਉਹਨਾਂ ਦੇ ਦੋਸਤਾਂ ਨੇ ਦੱਸਿਆ। ਕੱਲ ਉਹਨੇ ਇਹਨਾਂ ਦੇ ਇੱਕ ਮੋਬਾਈਲ ਤੇ ਮੈਸੇਜ ਕੀਤਾ ਸੀ ਵੀ ਜਿੱਥੇ ਆਪਾਂ ਪਹਿਲਾਂ ਘੁੰਮਣ ਜਾਂਦੇ ਸੀ, ਉੱਥੇ ਮੈਂ ਫਾਂਸੀ ਲਗਾ ਲੈਣੀ, ਹੋਰ ਕਿਤੇ ਨਾ ਲੱਭਿਓ। ਉਹਦੇ ਫਰੈਂਡ ਨੂੰ ਉਹ ਜਦੋਂ ਮੈਸੇਜ ਉਹਨੇ ਦੇਖਿਆ, then ਪਹਿਲਾਂ ਇਹ ਕੱਲ ਜਲੰਧਰ ਲੱਭਦੇ ਰਹੇ ਉਹਨੂੰ। ਅੱਜ ਜਦੋਂ ਉਹਨੇ ਮੈਸੇਜ ਦੇਖਿਆ WhatsApp ਤੇ, then ਉਹ ਫਿਰ ਹੁਸ਼ਿਆਰਪੁਰ ਆਏ। ਫਿਰ ਉਹ ਇਹ ਆਪਣੇ ਇਮੀਡੀਏਟਲੀ ਸਾਡੀਆਂ ਟੀਮਸ, ਡੀਐਸਪੀ ਸਾਹਿਬ ਸਿਟੀ ਦੀਪ ਜੀ ਤੇ ਸੋਮਨਾਥ ਜੀ ਪਹੁੰਚੇ ਆ ਔਰ ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਫਿਰ ਸਾਡੀਆਂ ਫੋਰੈਂਸਿਕ ਟੀਮਾਂ ਔਰ ਸਾਰੇ ਆ ਕੇ ਕੀਤਾ ਹੈਗਾ। ਬੇਸਿਕਲੀ ਸੁਸਾਈਡ ਲੱਗ ਰਿਹਾ ਹੈਗਾ, ਬਾਕੀ ਫਰਦਰ ਜੋ ਇਨਵੈਸਟੀਗੇਸ਼ਨ 'ਚ ਗੱਲ ਆਏਗੀ ਸਾਹਮਣੇ, ਤੁਹਾਨੂੰ ਦੱਸਾਂਗੇ।
ਸਰ, ਇਹ ਬਹੁਤ ਜ਼ਿਆਦਾ ਮੇਨ ਰੋਡ ਤੋਂ ਅੱਧਾ ਕਿਲੋਮੀਟਰ ਜਾ ਕੇ ਜੰਗਲਨੁਮਾ ਥਾਂ ਦੇ ਵਿੱਚੋਂ ਇਹ ਲਾਸ਼ਾਂ ਮਿਲੀਆਂ ਨੇ।
ਜੀ ਜੀ।
ਕੋਈ ਲੱਗਦਾ ਵੀ ਕੋਈ ਕਿਸੇ ਐਂਗਲ ਤੋਂ ਵੀ ਕੋਈ ਮਰਡਰ ਹੋਵੇ ਜਾਂ
ਨਹੀਂ ਨਹੀਂ, ਫਿਲਹਾਲ ਦੇਖੋ, ਮੋਟਰਸਾਈਕਲ ਤੁਸੀਂ ਵੀ ਗਏ ਅੰਦਰ, ਮੋਟਰਸਾਈਕਲ ਤੁਸੀਂ ਦੇਖਿਆ ਹੋਣਾ, 1 ਕਿਲੋਮੀਟਰ ਅੱਗੇ ਤਾਂ ਮੋਟਰਸਾਈਕਲ ਚੱਲ ਜਾਂਦਾ ਔਰ ਉੱਥੋਂ ਅੱਗੇ ਹੀ ਥੱਲੇ ਉਹ ਲਮਕਿਆ ਆ ਔਰ ਉਹਦੇ ਚ ਹਾਲੇ ਫਿਲਹਾਲ ਸਾਨੂੰ ਕੋਈ ਮਰਡਰ ਵਾਲਾ ਰੀਜ਼ਨ ਲੱਗਦਾ ਨਹੀਂ, ਸੁਸਾਈਡ ਲੱਗਦੀ ਹੈ। ਬਾਕੀ ਫਿਰ ਵੀ ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਹੋਇਆ ਉਹਨੂੰ ਕਲੀਅਰ ਕਰਾਂਗੇ। Thank you.